ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਜ਼ੀਰਾ ਸ਼ਰਾਬ ਫੈਕਟਰੀ ਦੇ ਬਿਲਕੁਲ ਸਾਹਮਣੇ ਖੜੇ ਹਾਂ, ਜਿੱਥੇ ਕਿ ਸਾਂਝਾ ਮੋਰਚਾ ਜੀਰਾ ਚੱਲ ਰਿਹਾ। ਪਿਛਲੇ 26 ਮਹੀਨਿਆਂ ਤੋਂ ਮੋਰਚਾ ਚੱਲ ਰਿਹਾ, ਪਰ ਅੱਜ ਅਸੀਂ ਆਏ ਸੀ, ਸਾਨੂੰ ਪਤਾ ਲੱਗਾ ਕਿ ਇੱਥੇ ਦੋ ਗੱਡੀਆਂ ਬਲੈਰੋ ਫੈਕਟਰੀ ਦੇ ਅੰਦਰ ਵੜੀਆਂ ਤੇ ਆਹ 2 ਨੰਬਰ ਗੇਟ ਆ ਜਿਹੜਾ ਕਿ ਇਹ ਖੁੱਲਾ ਫੈਕਟਰੀ ਵਾਲਿਆਂ ਦਾ ਤੇ ਸਿਕਿਉਰਿਟੀ ਉੱਤੇ ਸਾਹਮਣੇ ਆ। ਜਦੋਂ ਸਾਨੂੰ ਪਤਾ ਲੱਗਾ ਵੀ ਦੋ ਗੱਡੀਆਂ ਅੰਦਰ ਵੜੀਆਂ ਤੇ ਅਸੀਂ ਆਣ ਕੇ ਸਿਕਿਉਰਿਟੀ ਨੂੰ ਪੁੱਛਿਆ, ਸਿਕਿਉਰਿਟੀ ਕਹਿੰਦੀ ਵੀ ਇਹ ਨਵਾਂ ਮੀਟਰ ਲਾਉਣ ਆਏ ਆ ਤੇ ਫਿਰ ਬਾਅਦ ਚ ਆਂਦੇ ਰੀਡਿੰਗ ਲੈਣ ਆਏ ਆ। ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਆਹ ਫੈਕਟਰੀ ਹਲੇ ਤੱਕ ਬੰਦ ਨਹੀਂ ਕੀਤੀ, ਲਿਖਤੀ ਰੂਪ ਦੇ ਵਿੱਚ ਬੰਦ ਨਹੀਂ ਕੀਤੀ, ਬਸ ਹਵਾ 'ਚ ਪਲੰਦੇ ਝੂਠੇ ਮਾਰੇ ਆ ਇਹਨਾਂ ਨੇ। ਅੱਜ ਤੱਕ ਵੀ ਜ਼ੀਰਾ ਸ਼ਰਾਬ ਫੈਕਟਰੀ ਨੂੰ ਲਿਖਤੀ ਰੂਪ ਦੇ ਵਿੱਚ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਕੋਈ ਵੀ ਲਿਖਤੀ ਰੂਪ ਇੱਥੇ ਦਿੱਤਾ ਨਹੀਂ ਗਿਆ। ਕੀ ਭਗਵੰਤ ਮਾਨ ਸਰਕਾਰ ਦੱਸੂਗੀ? 26 ਮਹੀਨਿਆਂ ਤੋਂ ਅਸੀਂ ਇੱਥੇ ਬੈਠੇ ਆ, ਸਤਾਏ ਹੋਏ ਲੋਕ ਬੈਠੇ ਆ ਆਹ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ। ਇਹ ਫੈਕਟਰੀ ਨੂੰ ਆ ਜਿਹੜਾ ਮੇਰੇ ਪਿੱਛੇ ਦੇਖ ਰਹੇ ਹੋ, ਇਥੋਨਲ ਪਲਾਂਟ ਆ। ਇਹ ਪਲਾਂਟ ਨੇ ਸਾਡੇ ਪਿੰਡਾਂ ਦੇ ਵਿੱਚ ਪਾਣੀ ਦੂਸ਼ਿਤ ਕੀਤਾ, ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਫੈਲਾਈਆਂ, ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਪਸ਼ੂ ਮਾਰੇ। ਇਹ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਦੇ ਰੂਪ ਵਿੱਚ ਕਤਲ ਕੀਤੇ ਆ ਤੇ ਭਗਵੰਤ ਮਾਨ ਕੱਲੇ ਗਲੇ ਦੀਆਂ ਸਹੁੰਆਂ ਖਾ ਕੇ ਫੈਕਟਰੀ ਬੰਦ ਕਰਦਾ ਫਿਰਦਾ। ਅਸੀਂ 26 ਮਹੀਨਿਆਂ ਤੋਂ ਲਗਾਤਾਰ ਸਾਂਝਾ ਮੋਰਚਾ ਜੀਰਾ ਚਲਾਈ ਬੈਠੇ ਆ। ਅੱਜ ਬਿਜਲੀ ਮੁਲਾਜ਼ਮ ਇਹਨਾਂ ਦਾ ਨਵਾਂ ਮੀਟਰ ਲਾਉਣ ਆਏ ਆ। ਕਿਉਂ ਨਵਾਂ ਮੀਟਰ ਲਾਉਣ ਆਏ ਆ? ਕਿਹੜੀ ਗੱਲੋਂ ਨਵਾਂ ਮੀਟਰ ਲਾਉਣ ਆਏ ਆ? ਉਹ ਸਾਨੂੰ ਤਾਂ ਤੁਸੀਂ 1,65,000 ਦਾ ਜੁਰਮਾਨਾ ਪਾਇਆ ਸੀ। ਅੱਜ ਤੱਕ ਇਹਨਾਂ ਦੀ ਯੂਨਿਟ ਕਿਉਂ ਨਹੀਂ ਕੱਟੀ? ਇਹਨਾਂ ਦੀ ਬਿਜਲੀ ਕਿਉਂ ਨਹੀਂ ਕੱਟੀ? ਤੇ ਤੁਸੀਂ ਨਵਾਂ ਮੀਟਰ ਲਾਉਣ ਆ ਗਏ ਸ਼ਰਾਬ ਫੈਕਟਰੀ ਦੇ ਵਿੱਚ। ਆਹ ਵੇ ਗੱਡੀਆਂ ਆਉਂਦੀਆਂ, ਆਹ ਦੇਖੋ ਪੰਜਾਬ ਸਰਕਾਰ ਦੀਆਂ ਗੱਡੀਆਂ ਆਉਂਦੀਆਂ, ਆਹ ਵੇ ਗੱਡੀਆਂ ਆਉਂਦੀਆਂ ਪੰਜਾਬ ਸਰਕਾਰ ਦੀਆਂ। ਆਹ ਦੇਖੋ, ਇਹ ਫਰੀਦਕੋਟ ਤੋਂ ਆਈ ਗੱਡੀ। ਆਹ ਪੰਜਾਬ ਸਰਕਾਰ ਦੱਸੋ, ਇੱਧਰ ਗੱਡੀਆਂ ਵਿੱਚ ਵਾੜੀ ਜਾਂਦੀ ਆ। ਪੰਜਾਬ ਸਰਕਾਰ ਦੀਆਂ ਗੱਡੀਆਂ ਕਿਹੜੀ ਗੱਲੋਂ ਗੱਡੀਆਂ ਆਉਂਦੀਆਂ, ਜਦੋਂ ਅਸੀਂ ਧਰਨਾ ਉੱਥੇ ਪੱਕਾ ਲਾਇਆ ਵਿਆ?
ਇੱਕ ਮਿੰਟ ਨਾਲ ਗੱਲ ਕਰ ਲਓ। ਉਹ ਯਾਰ, ਕੋਈ ਸਾਹਿਬ ਹੋਵੇ।
ਕੌਣ ਆ? ਭਗਵੰਤ ਮਾਨ ਨੂੰ ਬੇਨਤੀ ਕਰਦੇ ਆ, ਇਹ ਫੈਕਟਰੀ ਨੂੰ ਪੱਕੇ ਤੌਰ ਤੇ ਬੰਦ ਕਰਕੇ ਇਸ ਨੂੰ ਜਿੰਦਾ ਲਾਓ ਤੇ ਇਸ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕਰੋ। ਇਦਾਂ ਤੁਹਾਡੀਆਂ ਪੰਜਾਬ ਸਰਕਾਰ ਦੀਆਂ ਗੱਡੀਆਂ ਅੰਦਰ ਵੜਦੀਆਂ, ਤੁਸੀਂ ਇਹ ਫੈਕਟਰੀ ਨੂੰ ਚਲਾਉਣਾ ਚਾਹੁੰਦੇ ਹੋ, ਚਲਾਉਣਾ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਗਵੰਤ ਮਾਨ ਤੱਕ ਪਹੁੰਚਦੀ ਕਰੋ, ਜਿਹੜੇ ਕਿ ਨਵਾਂ ਮੀਟਰ ਲਾਉਂਦੇ ਫਿਰਦੇ ਫੈਕਟਰੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਜ਼ੀਰਾ ਸ਼ਰਾਬ ਫੈਕਟਰੀ ਦੇ ਬਿਲਕੁਲ ਸਾਹਮਣੇ ਖੜੇ ਹਾਂ, ਜਿੱਥੇ ਕਿ ਸਾਂਝਾ ਮੋਰਚਾ ਜੀਰਾ ਚੱਲ ਰਿਹਾ। ਪਿਛਲੇ 26 ਮਹੀਨਿਆਂ ਤੋਂ ਮੋਰਚਾ ਚੱਲ ਰਿਹਾ, ਪਰ ਅੱਜ ਅਸੀਂ ਆਏ ਸੀ, ਸਾਨੂੰ ਪਤਾ ਲੱਗਾ ਕਿ ਇੱਥੇ ਦੋ ਗੱਡੀਆਂ ਬਲੈਰੋ ਫੈਕਟਰੀ ਦੇ ਅੰਦਰ ਵੜੀਆਂ ਤੇ ਆਹ 2 ਨੰਬਰ ਗੇਟ ਆ ਜਿਹੜਾ ਕਿ ਇਹ ਖੁੱਲਾ ਫੈਕਟਰੀ ਵਾਲਿਆਂ ਦਾ ਤੇ ਸਿਕਿਉਰਿਟੀ ਉੱਤੇ ਸਾਹਮਣੇ ਆ। ਜਦੋਂ ਸਾਨੂੰ ਪਤਾ ਲੱਗਾ ਵੀ ਦੋ ਗੱਡੀਆਂ ਅੰਦਰ ਵੜੀਆਂ ਤੇ ਅਸੀਂ ਆਣ ਕੇ ਸਿਕਿਉਰਿਟੀ ਨੂੰ ਪੁੱਛਿਆ, ਸਿਕਿਉਰਿਟੀ ਕਹਿੰਦੀ ਵੀ ਇਹ ਨਵਾਂ ਮੀਟਰ ਲਾਉਣ ਆਏ ਆ ਤੇ ਫਿਰ ਬਾਅਦ ਚ ਆਂਦੇ ਰੀਡਿੰਗ ਲੈਣ ਆਏ ਆ। ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਆਹ ਫੈਕਟਰੀ ਹਲੇ ਤੱਕ ਬੰਦ ਨਹੀਂ ਕੀਤੀ, ਲਿਖਤੀ ਰੂਪ ਦੇ ਵਿੱਚ ਬੰਦ ਨਹੀਂ ਕੀਤੀ, ਬਸ ਹਵਾ 'ਚ ਪਲੰਦੇ ਝੂਠੇ ਮਾਰੇ ਆ ਇਹਨਾਂ ਨੇ। ਅੱਜ ਤੱਕ ਵੀ ਜ਼ੀਰਾ ਸ਼ਰਾਬ ਫੈਕਟਰੀ ਨੂੰ ਲਿਖਤੀ ਰੂਪ ਦੇ ਵਿੱਚ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਕੋਈ ਵੀ ਲਿਖਤੀ ਰੂਪ ਇੱਥੇ ਦਿੱਤਾ ਨਹੀਂ ਗਿਆ। ਕੀ ਭਗਵੰਤ ਮਾਨ ਸਰਕਾਰ ਦੱਸੂਗੀ? 26 ਮਹੀਨਿਆਂ ਤੋਂ ਅਸੀਂ ਇੱਥੇ ਬੈਠੇ ਆ, ਸਤਾਏ ਹੋਏ ਲੋਕ ਬੈਠੇ ਆ ਆਹ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ। ਇਹ ਫੈਕਟਰੀ ਨੂੰ ਆ ਜਿਹੜਾ ਮੇਰੇ ਪਿੱਛੇ ਦੇਖ ਰਹੇ ਹੋ, ਇੱਥੋਂ ਨਾਲ ਪਲਾਂਟ ਆ। ਇਹ ਪਲਾਂਟ ਨੇ ਸਾਡੇ ਪਿੰਡਾਂ ਦੇ ਵਿੱਚ ਪਾਣੀ ਦੂਸ਼ਿਤ ਕੀਤਾ, ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਫੈਲਾਈਆਂ, ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਪਸ਼ੂ ਮਾਰੇ। ਇਹ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਦੇ ਰੂਪ ਵਿੱਚ ਕਤਲ ਕੀਤੇ ਆ ਤੇ ਭਗਵੰਤ ਮਾਨ ਕੱਲੇ ਗਲੇ ਦੀਆਂ ਸਹੁੰਆਂ ਖਾ ਕੇ ਫੈਕਟਰੀ ਬੰਦ ਕਰਦਾ ਫਿਰਦਾ। ਅਸੀਂ 26 ਮਹੀਨਿਆਂ ਤੋਂ ਲਗਾਤਾਰ ਸਾਂਝਾ ਮੋਰਚਾ ਜ਼ੀਰਾ ਚਲਾਈ ਬੈਠੇ ਆ। ਅੱਜ ਬਿਜਲੀ ਮੁਲਾਜ਼ਮ ਇਹਨਾਂ ਦਾ ਨਵਾਂ ਮੀਟਰ ਲਾਉਣ ਆਏ ਆ। ਕਿਉਂ ਨਵਾਂ ਮੀਟਰ ਲਾਉਣ ਆਏ ਆ? ਕਿਹੜੀ ਗੱਲੋਂ ਨਵਾਂ ਮੀਟਰ ਲਾਉਣ ਆਏ ਆ? ਉਹ ਸਾਨੂੰ ਤਾਂ ਤੁਸੀਂ 1,65,000 ਦਾ ਜੁਰਮਾਨਾ ਪਾਇਆ ਸੀ, ਅੱਜ ਤੱਕ ਇਹਨਾਂ ਦੀ ਯੂਨਿਟ ਕਿਉਂ ਨਹੀਂ ਕੱਟੀ? ਇਹਨਾਂ ਦੀ ਬਿਜਲੀ ਕਿਉਂ ਨਹੀਂ ਕੱਟੀ? ਤੇ ਤੁਸੀਂ ਨਵਾਂ ਮੀਟਰ ਲਾਉਣ ਆ ਗਏ ਸ਼ਰਾਬ ਫੈਕਟਰੀ ਦੇ ਵਿੱਚ। ਆਹ ਵੇ ਗੱਡੀਆਂ ਆਉਂਦੀਆਂ, ਆਹ ਦੇਖੋ ਪੰਜਾਬ ਸਰਕਾਰ ਦੀਆਂ ਗੱਡੀਆਂ ਆਉਂਦੀਆਂ, ਆਹ ਵੇ ਗੱਡੀਆਂ ਆਉਂਦੀਆਂ ਪੰਜਾਬ ਸਰਕਾਰ ਦੀਆਂ। ਆਹ ਦੇਖੋ, ਇਹ ਫਰੀਦਕੋਟ ਤੋਂ ਆਈ ਗੱਡੀ। ਆਹ ਪੰਜਾਬ ਸਰਕਾਰ ਦੱਸੋ, ਇੱਧਰ ਗੱਡੀਆਂ ਵਿੱਚ ਵਾੜੀ ਜਾਂਦੀ ਆ। ਪੰਜਾਬ ਸਰਕਾਰ ਦੀਆਂ ਗੱਡੀਆਂ ਕਿਹੜੀ ਗੱਲੋਂ ਗੱਡੀਆਂ ਆਉਂਦੀਆਂ ਜਦੋਂ ਅਸੀਂ ਧਰਨਾ ਉੱਥੇ ਪੱਕਾ ਲਾਇਆ ਵਿਆ?
ਇੱਕ ਮਿੰਟ ਨਾਲ ਗੱਲ ਕਰ ਲਓ। ਉਹ ਯਾਰ ਕੋਈ ਸਾਹਿਬ ਹੋਵੇ।
ਕੌਣ ਆ? ਭਗਵੰਤ ਮਾਨ ਨੂੰ ਬੇਨਤੀ ਕਰਦੇ ਆ, ਇਹ ਫੈਕਟਰੀ ਨੂੰ ਪੱਕੇ ਤੌਰ ਤੇ ਬੰਦ ਕਰਕੇ ਇਸ ਨੂੰ ਜਿੰਦਾ ਲਾਓ ਤੇ ਇਸ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕਰੋ। ਇਦਾਂ ਤੁਹਾਡੀਆਂ ਪੰਜਾਬ ਸਰਕਾਰ ਦੀਆਂ ਗੱਡੀਆਂ ਅੰਦਰ ਵੜਦੀਆਂ, ਤੁਸੀਂ ਇਹ ਫੈਕਟਰੀ ਨੂੰ ਚਲਾਉਣਾ ਚਾਹੁੰਦੇ ਹੋ, ਚਲਾਉਣਾ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਗਵੰਤ ਮਾਨ ਤੱਕ ਪਹੁੰਚਦੀ ਕਰੋ, ਜਿਹੜੇ ਕਿ ਨਵਾਂ ਮੀਟਰ ਲਾਉਂਦੇ ਫਿਰਦੇ ਫੈਕਟਰੀ ਦੇ ਵਿੱਚ।